ਸੰਗਤ ਜੀ, ਜੇਕਰ ਤੁਸੀਂ ਆਪਣੀ ਜ਼ਿੰਦਗੀ ਸਫਲ ਬਣਾਉਣਾ ਚਾਹੁੰਦੇ ਆ ਨਾ, ਤਾਂ ਫਿਰ ਸਤਿਗੁਰੂ ਰਵਿਦਾਸ ਮਹਾਰਾਜ ਦਾ ਦਰ ਛੱਡ ਕੇ ਹੈ ਨਾ ਇੱਧਰ ਉੱਧਰ ਨਾ ਜਾਇਆ ਕਰੋ। ਜਿੱਥੇ ਗੱਲ ਗੁਰੂ ਰਵਿਦਾਸ ਦੀ ਨਹੀਂ ਹੁੰਦੀ ਨਾ, ਜਿੱਥੇ ਗੱਲ ਸਾਡੇ ਸੰਤਾਂ ਮਹਾਂਪੁਰਸ਼ਾਂ ਦੀ ਨਹੀਂ ਹੁੰਦੀ ਨਾ, ਜਾਇਆ ਨਾ ਕਰੋ। ਤੁਹਾਡਾ ਜਿਹੜਾ ਸਿਰ ਆ ਨਾ, ਅਗਰ ਤੁਸੀਂ ਝੁਕਾਉਣਾ ਹੀ ਚਾਹੁੰਦੇ ਆ ਤਾਂ ਆਹ ਹੈ ਉਹ ਦਰਬਾਰ, Shri Guru Ravidass ਮਹਾਰਾਜ ਜੀ ਦਾ ਜਨਮ ਸਥਾਨ ਮੰਦਿਰ, ਔਰ ਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਦਾ ਪ੍ਰਚਾਰ ਕਰ ਰਹੇ ਉਹ ਮਹਾਨ ਸੰਤਾਂ ਮਹਾਂਪੁਰਸ਼ਾਂ ਦੇ ਚਰਨਾਂ 'ਚ ਸੀਸ ਝੁਕਾਇਆ ਕਰੋ, ਜਿਨ੍ਹਾਂ ਨੇ ਤੁਹਾਨੂੰ ਗੁਰੂ ਸਾਹਿਬ ਦੇ ਨਾਲ ਜੋੜਿਆ, ਗੁਰੂ ਸਾਹਿਬ ਦੀ ਬਾਣੀ ਨਾਲ ਜੋੜਿਆ, ਗੁਰੂ ਸਾਹਿਬ ਜੀ ਦੇ ਜਨਮ ਸਥਾਨ ਮੰਦਿਰ ਨਾਲ ਜੋੜਿਆ। ਸੋ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਔਰ ਦਰਸ਼ਨ ਅਗਰ ਹੋ ਗਏ ਹਨ ਤਾਂ ਫਿਰ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਲਿਖ ਕੇ ਵੀਡੀਓ ਨੂੰ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾਉਣ ਦੇ ਲਈ ਸਾਡਾ ਸਹਿਯੋਗ ਕਰੋ, ਔਰ ਸਾਡੇ ਚੈਨਲ ਬਾਈ Live News channel ਤੇ ਵਾਰਸ ਗੁਰੂ ਰਵਿਦਾਸ ਜੀ ਦੇ ਨੂੰ ਜਿੰਨਾ ਹੋ ਸਕੇ ਵੱਧ ਤੋਂ ਵੱਧ ਪਿਆਰ ਕਰੋ, ਸਤਿਕਾਰ ਕਰੋ, ਰਿਸਪੈਕਟ ਕਰੋ, ਸਪੋਰਟ ਕਰੋ, ਸ਼ੇਅਰ ਕਰੋ। ਧੰਨਵਾਦ ਜੀ।